ਸੋ ਲਓ ਜੀ, ਅੱਜ ਪੰਜਾਬ ਦੀਆਂ ਕੁੜੀਆਂ ਦੀ ਆਪਾਂ ਟੌਰ ਕੱਢ ਲੈਣੀ ਆ। ਰੇਟ ਘੱਟ ਤੇ ਕੱਪੜਾ ਵਧੀਆ, ਚਾਹੇ ਤੁਸੀਂ ਟੀ-ਸ਼ਰਟਾਂ ਲੈਣੀਆਂ, ਚਾਹੇ ਤੁਸੀਂ ਲੈਣੇ ਆ ਪਲਾਜੋ ਸੂਟ, 1500 ਵਾਲਾ ਕੋਟ ਸੈੱਟ ਸਿਰਫ 388 ਰੁਪਏ ਚ ਕਰਤਾ।
ਆ ਲਓ ਜੀ, ਮੀਡੀਅਮ ਕਿੰਨੀ ਕਿੰਨੀ ਸੋਹਣੀ ਆ ਚੁੱਕੀ ਹੈ, ਕਿੰਨੇ ਕਿੰਨੇ ਸੋਹਣੇ ਦੇਖੋ ਵਰਕ ਆ ਚੁੱਕੇ, ਪ੍ਰਿੰਟ ਕਿੰਨੇ ਕਿੰਨੇ ਟੋਰੀ ਆ ਚੁੱਕੇ, ਲੌਂਗ ਦੇ ਵਿੱਚ ਆ ਚੁੱਕਾ ਹੈਗਾ। ਇਹ ਆਪਾਂ ਜਿਹੜਾ 800-900 ਮਿਲਦਾ ਦੇਣਾ 400 ਵਿੱਚ ਹੈਗੇ ਆ।
ਆਹ ਦੇਖੋ ਜੀ, ਨਾਈਟ ਸੂਟ ਦੇਖੋ ਤੁਸੀਂ, ਨਾਈਟ ਸੂਟ ਪ੍ਰੋਪਰ ਸੈੱਟ ਪੂਰੇ ਕੰਪਲੀਟ ਤੁਹਾਨੂੰ ਮਿਲਦੇ ਆ। ਤੁਸੀਂ ਪਜਾਮੇ ਨਾਲ ਲੈ ਲਓ, ਚਾਹੇ ਤੁਸੀਂ ਨਿੱਕਰ ਦੇ ਨਾਲ ਲੈ ਲਓ। ਨਾਈਟ ਸੂਟ ਦੇ ਵਿੱਚ ਤੁਸੀਂ ਕਲਰ ਚੈੱਕ ਕਰ ਲਓ ਕਿੰਨੇ ਆ। ਇਹ ਵੀ ਕੋਈ ਬਾਜ਼ਾਰ 'ਚ 1200, 1400, 1500, ਸਾਡੇ ਕੋਲ 300-400 ਤੋਂ ਸ਼ੁਰੂ ਆ। ਉਦੋਂ ਉੱਪਰ ਤੁਸੀਂ ਜਿੱਦਾਂ ਦੇ ਮਰਜ਼ੀ ਲੈ ਜਾਓ।
ਆ ਦੇਖੋ ਕੁੜੀਆਂ ਵਾਸਤੇ ਆਪਾਂ ਲੈਣੇ ਸ਼ਰਟਾਂ, ਕਿੰਨੇ ਕਿੰਨੇ ਸੋਹਣੇ ਕਲਰ ਆ ਚੁੱਕੇ ਨਾਲ ਦੇਖੋ ਚੈੱਕ ਦੇ ਵਿੱਚ ਆ ਚੁੱਕਿਆ ਹੈਗਾ। ਬਾਹਰ ਤੁਹਾਨੂੰ ਪਤਾ 300-400 ਸਿਲਾਈ ਲੈਂਦੇ ਹੈਗੇ ਆ, ਕੱਪੜਾ ਤੁਹਾਨੂੰ ਪਤਾ 400-500 ਦਾ ਕੱਪੜਾ ਆਣਾ ਹੈਗਾ, ਆਪਾਂ ਤੁਹਾਨੂੰ ਸੀਤੀ ਸਿਲਾਈ ਦੇਣੀ ਸਿਰਫ 362 ਰੁਪਏ ਵਿੱਚ।
ਜਿਨ੍ਹਾਂ ਕੁੜੀਆਂ ਦੇ ਵੀਜ਼ੇ ਲੱਗ ਗਏ ਆ, ਤੁਸੀਂ ਕੈਨੇਡਾ, ਅਮਰੀਕਾ, ਇੰਗਲੈਂਡ ਜਾ ਰਹੇ ਹੋ, ਸਟੂਡੈਂਟ ਵੀਜ਼ਾ ਲਵਾ ਕੇ ਇੱਥੇ ਆ ਜਾਓ। ਬਾਜ਼ਾਰ ਨਾਲੋਂ ਤਿੰਨ ਤਿੰਨ ਗੁਣਾ ਰੇਟ ਘੱਟ ਕਰਤੇ ਆ। 50,000 ਵਾਲਾ ਕੱਪੜਾ ਅਸੀਂ ਸਿਰਫ 15,000 'ਚ ਦੇ ਰਹੇ ਆ।
ਆ ਦੇਖੋ ਕੁੜਤੇ ਕਿੰਨੇ ਕਿੰਨੇ ਟੋਰੀ ਆ ਚੁੱਕੇ ਹੈਗੇ ਆ, ਫਲਾਵਰ ਵਾਲੇ ਕੁੜਤੇ ਆ ਚੁੱਕੇ। ਨਾਲ ਦੇਖੋ ਨੈਕ ਤੇ ਕਿੰਨੇ ਕਿੰਨੇ ਸੋਹਣੇ ਬਟਨ ਲੱਗੇ ਹੈਗੇ ਆ। ਕੋਈ 550 ਦਾ, ਕੋਈ 481 ਦਾ, ਕੋਈ 606 ਰੁਪਏ ਦਾ। ਇਹ 'ਚ ਵੱਖੋ ਵੱਖ ਡਿਜ਼ਾਈਨ ਤੇ ਵੱਖੋ ਵੱਖ ਆਰਟੀਕਲ ਆ ਚੁੱਕੇ ਹੈਗੇ ਆ।
ਆਹ ਦੇਖੋ ਜੀ, ਪਲਾਜੋ ਸੂਟਾਂ ਦੇ ਵਿੱਚ ਵੀ ਪੂਰੀ ਕਮਾਲ ਕਰਤੀ ਆ। ਪਲਾਜੋ ਸੂਟ, ਸ਼ਰਾਰੇ ਸੂਟ ਰੈਡੀਮੇਡ ਦੇ ਵਿੱਚ ਬਾਜ਼ਾਰ ਦਾ ਰੇਟ 3-3000, 35-3500, ਸਾਡਾ ਕੋਈ 1000, ਕੋਈ 1100, ਕੋਈ 1200, ਕੋਈ 1500। ਚਾਹੇ ਤਾਂ ਤੁਸੀਂ ਲੈਣੀਆਂ ਕੱਡੀਆਂ ਫਟੀਆਂ ਜੀਨ ਦੀਆਂ ਪੈਂਟਾਂ, ਚਾਹੇ ਤੁਸੀਂ ਲੈਣੀਆਂ ਬੂਟ ਕੱਟ, ਚਾਹੇ ਤੁਸੀਂ ਲੈਣੀਆਂ ਸਕਿੰਨੀ, ਚਾਹੇ ਤੁਸੀਂ ਲੈਣੀਆਂ ਜ਼ਿਆਦੀਆਂ ਜੇਬਾਂ ਵਾਲੀਆਂ 6 ਪਾਕਟ ਜੀਨ ਦੀਆਂ ਪੈਂਟਾਂ। ਸੋ ਜੀਨ ਦੀਆਂ ਪੈਂਟਾਂ ਦੇ ਵਿੱਚ ਸਾਡੇ ਕੋਲ ਬਹੁਤ ਸਾਰੀ ਵੈਰਾਈਟੀ ਆ। ਰੈਡੀਮੇਡ ਕੱਪੜੇ ਨਾਲ ਨਾਲ ਤੁਸੀਂ ਦੇਖੋ ਇੱਥੇ ਪੰਜਾਬੀ ਜੁੱਤੀਆਂ ਲੈਣੀਆਂ, ਇਹਦੇ ਵਿੱਚ ਵੀ ਤੁਹਾਨੂੰ ਬਹੁਤ ਸਾਰੀ ਰੇਂਜ, ਬਹੁਤ ਸਾਰੇ ਡਿਜ਼ਾਈਨ ਮਿਲ ਜਾਣੇ ਆ। ਇਸ ਤੋਂ ਇਲਾਵਾ ਤੁਸੀਂ ਆਹ ਦੇਖ ਸਕਦੇ ਨਾ, ਸਿੰਗਲ ਸਿੰਗਲ ਪੀਸ ਵੀ ਤੁਹਾਡੇ ਲਈ ਬਹੁਤ ਸੋਹਣੇ ਆ। ਤੁਸੀਂ ਪਾਰਟੀ ਵੇਅਰ ਲੈਣੀ ਹੈਗੇ ਸ਼ੂਜ਼, ਜਿਵੇਂ ਤੁਸੀਂ ਸੂਟਸ ਦੇ ਨਾਲ ਪਾਉਣੇ ਆ, ਸ਼ਰਾਰੇ ਗਰਾਰੇ ਲਹਿੰਗੇ ਦੇ ਨਾਲ ਪਾਉਣੇ ਆ, ਦੇਖੋ ਨਾ ਬਹੁਤ ਸਾਰੀ ਰੇਂਜ ਤੁਹਾਨੂੰ ਮਿਲ ਜਾਣੀ ਆ। ਸੋ ਲਓ ਜੀ, ਅੱਜ ਪੰਜਾਬ ਦੀਆਂ ਕੁੜੀਆਂ ਦੀ ਆਪਾਂ ਟੌਰ ਕੱਢ ਲੈਣੀ ਆ। ਰੇਟ ਘੱਟ ਤੇ ਕੱਪੜਾ ਵਧੀਆ, ਚਾਹੇ ਤੁਸੀਂ ਟੀ-ਸ਼ਰਟਾਂ ਲੈਣੀਆਂ, ਚਾਹੇ ਤੁਸੀਂ ਲੈਣੇ ਆ ਪਲਾਜੋ ਸੂਟ, ਚਾਹੇ ਤੁਸੀਂ ਲੈਣੇ ਹੈਗੇ ਆ ਕੋਟ ਸੈੱਟ, ਭਾਵੇਂ ਤੁਸੀਂ ਲੈਣੇ ਹੈਗੇ ਆ ਟੌਪ ਦੇ ਕੁੜਤੇ, ਚਾਹੇ ਤੁਸੀਂ ਲੈਣੀਆਂ ਸ਼ਰਟਾਂ। ਇਸ ਤੋਂ ਇਲਾਵਾ ਭਾਵੇਂ ਤੁਸੀਂ ਨਾਈਟ ਸੂਟ ਲੈਣੇ ਆ, ਭਾਵੇਂ ਜੀਨ ਦੀਆਂ ਪੈਂਟਾਂ ਲੈਣੀਆਂ, ਚਾਹੇ ਮਿੱਡੀਆਂ ਲੈਣੀਆਂ। ਬਾਈ ਜੀ ਕਹਿੰਦੇ Wada Depot ਤੋਂ ਆਫਰ ਲੱਗੀ ਆ, ਕੁੜੀਆਂ ਦੇ ਇੰਗਲਿਸ਼ ਕੱਪੜੇ ਬਾਜ਼ਾਰ ਨਾਲੋਂ ਤਿੰਨ ਤਿੰਨ ਗੁਣਾ ਰੇਟ ਘੱਟ ਕਰਤੇ ਆ। ਸੱਚ ਆ ਇਹ?
ਭਾਈ ਤੁਸੀਂ ਤਿੰਨ ਤਿੰਨ ਗੁਣਾ ਕਹਿੰਦੇ ਸੀਗੇ, ਚਾਰ ਚਾਰ ਗੁਣਾ ਘੱਟ ਕਰ ਦਿੱਤੇ ਹੈਗੇ ਆ। ਦੇਖੋ ਕਿੰਨੇ ਕਿੰਨੇ ਸੋਹਣੇ ਲੇਡੀਜ਼ ਵਾਸਤੇ ਟੌਪ ਆ ਚੁੱਕੇ ਹੈਗੇ ਆ, ਸਰਵੋਸਕੀ ਵਰਕ ਕੀਤਾ, ਚਮਕਦਾਰ ਪੂਰੀ ਹੈਗੀ ਆ। ਬਾਹਰ ਮਿਲਦਾ 1200-1300 ਦਾ, ਆਪਾਂ ਦੇਣਾ 619 ਰੁਪਏ ਵਿੱਚ। ਇਹ ਵੀ ਦੇਖੋ ਕਿੰਨਾ ਸੋਹਣਾ ਵਰਕ ਕੀਤਾ, ਸਿਰਫ 675 ਰੁਪਏ ਵਿੱਚ। ਇਹ 'ਚ ਰੰਗ ਡਿਜ਼ਾਈਨ ਤੁਹਾਨੂੰ ਵੱਖੋ ਵੱਖਰੇ ਮਿਲਣੇ ਹੈਗੇ ਆ। ਤੇ ਨਾਲ ਦੇਖੋ ਕਿੰਨੇ ਕਿੰਨੇ ਸੋਹਣੇ ਵਰਕ ਆ ਚੁੱਕੇ ਹੈਗੇ ਆ। ਤੇ ਤੁਹਾਨੂੰ ਸਾਈਜ਼ ਵੀ ਹਰ ਤਰ੍ਹਾਂ ਮਿਲਣੇ ਹੈਗੇ ਆ, ਤੇ ਤੁਸੀਂ ਥੋੜੇ ਜਲਦੀ ਜਲਦੀ ਆਉਣ ਦੀ ਕੋਸ਼ਿਸ਼ ਕਰਿਆ ਕਰੋ ਜੀ।
ਆਹ ਦੇਖੋ ਜੀ, ਵੱਡਾ ਪਟਾਕਾ ਤਾਂ ਇੱਥੇ ਪੈ ਗਿਆ ਆ। ਜਿਹੜੇ ਤੁਸੀਂ ਕੋਟ ਸੈੱਟ ਬਾਜ਼ਾਰਾਂ ਜਾ ਕੇ ਲੈਂਦੇ ਹੋ, ਕੋਈ 1500, ਕੋਈ 1600, ਆਹ ਚੈੱਕ ਕਰ ਲਓ, 1500 ਵਾਲਾ ਕੋਟ ਸੈੱਟ ਸਿਰਫ 388 ਰੁਪਏ ਚ ਕਰਤਾ। 388 ਚ ਆਹ ਵੀ ਲੈ ਜਾਓ। ਦੇਖੋ 388 ਦੇ ਵਿੱਚ ਪੂਰਾ ਕੋਟ ਸੈੱਟ, ਇਹਦੇ ਵਿੱਚ ਰੰਗ ਦੇਖੋ, ਡਿਜ਼ਾਈਨ ਦੇਖੋ, ਟੌਪ ਦੀਆਂ ਚੀਜ਼ਾਂ। ਵੱਡੀ ਗੱਲ ਕੀ ਆ, ਸਾਈਜ਼ ਤੁਹਾਨੂੰ ਸਾਰੇ ਮਿਲ ਜਾਣੇ ਆ, ਚਾਹੇ ਤੁਸੀਂ ਲਾਰਜ ਲੈ ਜਾਓ, ਚਾਹੇ ਤੁਸੀਂ ਮੀਡੀਅਮ ਲੈ ਜਾਓ, ਚਾਹੇ ਤੁਸੀਂ ਐਕਸਲ, ਡਬਲ ਐਕਸਲ, 3XL, ਜਿਹੜਾ ਮਰਜ਼ੀ ਸਾਈਜ਼ ਲੈ ਜਾਓ। ਚੈਲੰਜ ਇਸ ਗੱਲ ਦਾ ਬਈ ਬਾਜ਼ਾਰ ਦਾ 1400-1500, ਸਾਡਾ ਸਿਰਫ 388 ਰੁਪਏ ਦਾ।
ਆਹ ਲਓ ਜੀ, ਮੀਡੀਅਮ ਕਿੰਨੀ ਕਿੰਨੀ ਸੋਹਣੀ ਆ ਚੁੱਕੀ ਹੈ, ਕਿੰਨੇ ਕਿੰਨੇ ਸੋਹਣੇ ਦੇਖੋ ਵਰਕ ਆ ਚੁੱਕੇ, ਪ੍ਰਿੰਟ ਕਿੰਨੇ ਕਿੰਨੇ ਟੋਰੀ ਆ ਚੁੱਕੇ, ਲੌਂਗ ਦੇ ਵਿੱਚ ਆ ਚੁੱਕਾ ਹੈਗਾ। ਇਹ ਆਪਾਂ ਜਿਹੜਾ 800-900 ਦਾ ਮਿਲਦਾ ਹੈ, ਦੇਣਾ 400 ਵਿੱਚ। ਇਹ ਵੀ ਦੇਖੋ ਕਿੰਨੇ ਕਿੰਨੇ ਸੋਹਣੇ ਫਰੋਕ ਸਟਾਈਲ ਆ ਚੁੱਕੇ, ਪ੍ਰਿੰਟ ਕਿੰਨੇ ਕਿੰਨੇ ਵਧੀਆ। ਇਹ ਆਪਾਂ ਤੁਹਾਨੂੰ ਦੇਣਾ ਹੈ ਸਿਰਫ 1100 ਤੇ 6 ਰੁਪਏ। ਕਲਰ ਤੁਹਾਨੂੰ ਵੱਖਰੇ ਵੱਖਰੇ ਮਿਲਣੇ ਹੈਗੇ ਆ, ਰੇਂਜ ਵੱਖੋ ਵੱਖਰੀ ਹੈ ਤੇ ਇਹਦੇ ਵਿੱਚ ਅਲੱਗ ਅਲੱਗ ਤੁਹਾਨੂੰ ਆਰਟੀਕਲ ਮਿਲਣੇ ਹੈਗੇ ਆ।
ਆਹ ਦੇਖੋ ਜੀ, ਨਾਈਟ ਸੂਟ ਦੇਖੋ ਤੁਸੀਂ, ਨਾਈਟ ਸੂਟ ਪ੍ਰੋਪਰ ਸੈੱਟ ਪੂਰੇ ਕੰਪਲੀਟ ਤੁਹਾਨੂੰ ਮਿਲਦੇ ਆ। ਤੁਸੀਂ ਪਜਾਮੇ ਨਾਲ ਲੈ ਲਓ, ਚਾਹੇ ਤੁਸੀਂ ਨਿੱਕਰ ਦੇ ਨਾਲ ਲੈ ਲਓ। ਨਾਈਟ ਸੂਟ ਦੇ ਵਿੱਚ ਤੁਸੀਂ ਕਲਰ ਚੈੱਕ ਕਰ ਲਓ ਕਿੰਨੇ ਆ। ਇਹ ਵੀ ਕੋਈ ਬਾਜ਼ਾਰ 'ਚ 1200, 1400, 1500, ਸਾਡੇ ਕੋਲ 300-400 ਤੋਂ ਸ਼ੁਰੂ ਆ। ਉਦੋਂ ਉੱਪਰ ਤੁਸੀਂ ਜਿੱਦਾਂ ਦੇ ਮਰਜ਼ੀ ਲੈ ਜਾਓ, ਚਾਹੇ ਤੁਸੀਂ ਲੌਂਗ ਟੀ-ਸ਼ਰਟ ਲੈ ਲਓ, ਚਾਹੇ ਸ਼ਾਰਟ ਦੇ ਵਿੱਚ ਲੈ ਜਾਓ, ਇਹਦੇ ਵਿੱਚ ਵੀ ਆਪਸ਼ਨ ਸਾਰੀਆਂ ਹੈਗੀਆਂ। ਦੇਖੋ ਵੱਡਾ ਇੱਕ ਹੋਰ ਫਾਇਦਾ ਕੀ ਤੁਹਾਡਾ ਇੱਥੇ ਹੁੰਦਾ, ਹਰ ਇੱਕ ਤਰ੍ਹਾਂ ਦਾ ਸਾਈਜ਼, ਚਾਹੇ ਤੁਹਾਡਾ ਸਰੀਰ ਜਿੱਦਾਂ ਦਾ ਵੀ ਹੈਗਾ, ਪਤਲਾ ਆ, ਮੋਟਾ ਆ, ਸਾਈਜ਼ ਦੇਖੋ 3XL, 2XL, 4XL, ਵੱਡੇ ਵੱਡੇ ਸਾਈਜ਼ ਵੀ ਤੁਹਾਨੂੰ ਸਾਡੇ ਕੋਲੋਂ ਮਿਲ ਜਾਣ। ਜੇ ਸਾਈਜ਼ ਵੱਡਾ, ਰੇਟ ਨਹੀਂ ਵੱਡਾ ਹੋ ਗਿਆ। ਸਿਰਫ 425 ਰੁਪਏ ਦੇ ਵਿੱਚ ਆਪਾਂ ਤੁਹਾਨੂੰ ਨਾਈਟ ਸੂਟ ਦੇ ਦੇਣਾ। ਇਹਦੇ ਵਿੱਚ ਡਿਜ਼ਾਈਨ ਵੀ ਕਾਫੀ ਮਿਲ ਜਾਣੇ ਆ। ਦੇਖੋ ਬਾਹਾਂ ਤੇ ਵੀ ਕਢਾਈਆਂ ਕਢੂਈਆਂ ਕੱਢੀਆਂ ਆ, ਇੱਧਰ ਤੁਸੀਂ ਦੇਖੋ ਲੋਅਰ ਤੇ ਵੀ ਕਢਾਈਆਂ ਕੱਢੀਆਂ, ਪ੍ਰੋਪਰ ਸੈੱਟ ਬਣਾਤੇ ਆ। ਇਹੋ ਜਿਹੀ ਵੈਰਾਈਟੀ ਇੰਨੇ ਘੱਟ ਰੇਟਾਂ 'ਚ ਕਿਸੇ ਨੇ ਨਹੀਂ ਦੇਣੀ।
ਆ ਦੇਖੋ ਕੁੜੀਆਂ ਵਾਸਤੇ ਆਪਾਂ ਲੈਣੇ ਸ਼ਰਟਾਂ, ਕਿੰਨੇ ਕਿੰਨੇ ਸੋਹਣੇ ਕਲਰ ਆ ਚੁੱਕੇ ਨਾਲ। ਦੇਖੋ ਚੈੱਕ ਦੇ ਵਿੱਚ ਆ ਚੁੱਕਿਆ ਹੈਗਾ। ਬਾਹਰ ਤੁਹਾਨੂੰ ਪਤਾ 300-400 ਸਿਲਾਈ ਲੈਂਦੇ ਹੈਗੇ ਆ, ਕੱਪੜਾ ਤੁਹਾਨੂੰ ਪਤਾ 400-500 ਦਾ ਕੱਪੜਾ ਆਣਾ ਹੈਗਾ। ਆਪਾਂ ਤੁਹਾਨੂੰ ਸੀਤੀ ਸਿਲਾਈ ਦੇਣੀ ਸਿਰਫ 300 ਤੇ 62 ਰੁਪਏ ਵਿੱਚ। ਦੇਖੋ ਕਿੰਨੇ ਕਿੰਨੇ ਸੋਹਣੇ ਚ ਕਲਰ ਆ ਚੁੱਕੇ, ਪ੍ਰਿੰਟ ਕਿੰਨੇ ਕਿੰਨੇ ਵਧੀਆ ਆ ਚੁੱਕੇ, ਡਿਜ਼ਾਈਨਿੰਗ ਤੁਹਾਨੂੰ ਵੱਖੋ ਵੱਖਰੀ ਮਿਲਣੀ ਹੈਗੀ ਆ। ਆਹ ਤੁਹਾਨੂੰ ਆਪਾਂ ਦੇਣੀ 400 ਤੇ 75 ਰੁਪਏ ਵਿੱਚ, ਯਾਨੀ ਕਿ ਤੁਹਾਨੂੰ ਵੱਖੋ ਵੱਖਰੇ ਚ ਕਲਰ ਮਿਲਣੇ, ਵੱਖੋ ਵੱਖਰੇ ਤੁਹਾਨੂੰ ਚ ਵੈਰਾਈਟੀ ਮਿਲ ਜਾਣੀ ਹੈਗੀ ਆ।
ਲਓ ਜੀ, ਗਰਮੀ ਦੇ ਵਿੱਚ ਵੀ ਘਬਰਾਉਣ ਦੀ ਲੋੜ ਹੈ ਨਹੀਂ। ਆ ਦੇਖੋ ਨਿੱਕਰ ਸੂਟ ਆ ਗਿਆ, ਏਸੀ ਲਾਇਆ ਹੋਵੇ, ਨਿੱਕਰ ਸੂਟ ਪਾਇਆ ਹੋਵੇ ਤਾਂ ਗਰਮੀ ਲੱਗਣ ਨਹੀਂ ਦੇਣੀ। ਆ ਦੇਖੋ ਨਿੱਕਰ ਸੂਟ ਦੇ ਵਿੱਚ ਵੀ ਰੰਗ ਬਹੁਤ ਆ ਗਏ ਆ। ਰੇਟ ਇਹਦੇ ਵੀ ਸੁਣ ਕੇ ਤੁਸੀਂ ਹੈਰਾਨ ਹੋ ਜਾਣਾ, ਸਿਰਫ 425 ਰੁਪਏ 'ਚ ਦੇ ਦੇਣਾ, ਜਿਹੜਾ ਬਾਜ਼ਾਰ 'ਚ 800-900, 1000 ਤੋਂ ਘੱਟ ਕੋਈ ਦਿੰਦਾ ਨਹੀਂ। ਰੰਗ ਦੇਖੋ, ਮੈਚਿੰਗ ਦੇਖੋ, ਕੰਟਰਾਸਟ ਦੇਖੋ, ਹਰ ਇੱਕ ਤਰ੍ਹਾਂ ਦੀ ਚੀਜ਼ਾਂ। ਜਿਨ੍ਹਾਂ ਕੁੜੀਆਂ ਦੇ ਵੀਜ਼ੇ ਲੱਗ ਗਏ ਆ, ਤੁਸੀਂ ਕੈਨੇਡਾ, ਅਮਰੀਕਾ, ਇੰਗਲੈਂਡ ਜਾ ਰਹੇ ਹੋ, ਸਟੂਡੈਂਟ ਵੀਜ਼ਾ ਲਵਾ ਕੇ ਇੱਥੇ ਆ ਜਾਓ। ਬਾਜ਼ਾਰ ਨਾਲੋਂ ਤਿੰਨ ਤਿੰਨ ਗੁਣਾ ਰੇਟ ਘੱਟ ਕਰਤੇ ਆ। 50,000 ਵਾਲਾ ਕੱਪੜਾ ਅਸੀਂ ਸਿਰਫ 15,000 'ਚ ਦੇ ਰਹੇ ਆ। ਚਾਹੇ ਤੁਸੀਂ ਸ਼ਾਰਟ ਦੇ ਵਿੱਚ ਟੀ-ਸ਼ਰਟਾਂ ਲੈਣੀਆਂ, ਚਾਹੇ ਲੌਂਗ ਦੇ ਵਿੱਚ ਲੈਣੀਆਂ, ਚਾਹੇ ਤੁਸੀਂ ਲੈਣੀਆਂ ਮੀਡੀਅਮ ਸਾਈਜ਼, ਹਰ ਇੱਕ ਤਰ੍ਹਾਂ ਦੇ ਡਿਜ਼ਾਈਨ ਤੁਹਾਨੂੰ ਇੱਥੋਂ ਮਿਲ ਜਾਣੇ ਆ। ਕੈਨੇਡਾ, ਅਮਰੀਕਾ ਕੁੜੀਆਂ ਇੰਗਲੈਂਡ ਜਾਣ ਵਾਲੀਆਂ ਜ਼ਰੂਰ ਆ ਜਾਓ, ਵੱਡੇ ਫਾਇਦੇ ਹੋਣਗੇ।
ਆ ਦੇਖੋ ਕੁੜਤੇ ਕਿੰਨੇ ਕਿੰਨੇ ਟੋਰੀ ਆ ਚੁੱਕੇ ਹੈਗੇ ਆ, ਫਲਾਵਰਾਂ ਵਾਲੇ ਕੁੜਤੇ ਆ ਚੁੱਕੇ ਨਾਲ। ਦੇਖੋ ਨੈਕ ਤੇ ਕਿੰਨੇ ਕਿੰਨੇ ਸੋਹਣੇ ਬਟਨ ਲੱਗੇ ਹੈਗੇ ਆ। ਕੋਈ 550 ਦਾ, ਕੋਈ 481 ਦਾ, ਕੋਈ 606 ਰੁਪਏ ਦਾ। ਇਹ 'ਚ ਵੱਖੋ ਵੱਖ ਡਿਜ਼ਾਈਨ ਤੇ ਵੱਖੋ ਵੱਖ ਆਰਟੀਕਲ ਆ ਚੁੱਕੇ ਹੈਗੇ ਆ। ਇਹ ਵੀ ਦੇਖੋ ਕਿੰਨਾ ਸੋਹਣਾ ਪੀਸ ਆ ਚੁੱਕਾ ਹੈ, ਬਿਲਕੁਲ ਡੀਸੈਂਟ ਪੀਸ ਹੈਗੇ ਆ, ਬਹੁਤ ਸੋਹਣੇ ਸੋਹਣੇ ਵਰਕ ਆ ਚੁੱਕੇ ਆ, ਪ੍ਰਿੰਟ ਤੁਹਾਨੂੰ ਇਹ 'ਚ ਵੱਖੋ ਵੱਖਰੇ ਮਿਲਣੇ ਹੈਗੇ ਆ।
ਆਹ ਦੇਖੋ ਜੀ, ਪਲਾਜੋ ਸੂਟਾਂ ਦੇ ਵਿੱਚ ਵੀ ਪੂਰੀ ਕਮਾਲ ਕਰਤੀ ਆ। ਪਲਾਜੋ ਸੂਟ, ਸ਼ਰਾਰੇ ਸੂਟ ਰੈਡੀਮੇਡ ਦੇ ਵਿੱਚ ਡਿਜ਼ਾਈਨ ਚੈੱਕ ਕਰ ਲਓ। ਜਿਹੜੀਆਂ ਕੁੜੀਆਂ ਕਹਿੰਦੀਆਂ ਆਪਾਂ ਨਹੀਂ ਪਾਉਣੇ ਸੂਟ ਸਾਟ ਗਰਮੀਆਂ ਦੇ ਵਿੱਚ, ਜਿਹੜੀਆਂ ਕੁੜੀਆਂ ਕਹਿੰਦੀਆਂ ਅਸੀਂ ਨਹੀਂ ਪਾਉਣੀਆਂ ਜੀਨ ਦੀਆਂ ਪੈਂਟਾਂ, ਜਿਹੜੀਆਂ ਕੁੜੀਆਂ ਕਹਿੰਦੀਆਂ ਅਸੀਂ ਨਹੀਂ ਪਾਉਣੇ ਲੋਅਰ, ਆਹ ਲਓ ਬਈ ਤੁਹਾਡੇ ਲਈ ਸਪੈਸ਼ਲ ਚੀਜ਼ਾਂ, ਉਹ ਵੀ ਡਿਜ਼ਾਈਨਰ ਚੀਜ਼ਾਂ ਤਿਆਰ ਕਰਾਤੀਆਂ। ਬਾਜ਼ਾਰ ਦਾ ਰੇਟ 3-3000, 3500, ਸਾਡਾ ਕੋਈ 1000, ਕੋਈ 1100, ਕੋਈ 1200, ਕੋਈ 1500, ਇੰਨੀਆਂ ਕੁ ਰੇਂਜਾਂ ਦੇ ਵਿੱਚ ਸਾਨੂੰ ਬਹੁਤ ਸੋਹਣੇ ਸੋਹਣੇ ਡਿਜ਼ਾਈਨ ਮਿਲ ਜਾਣੇ ਆ। ਆਉਣ ਦਾ ਹੋਰ ਫਾਇਦਾ ਕੀ ਆ, ਦੇਖੋ ਸੈਲਫ ਸਰਵਿਸ ਹੈਗੀ ਆ। ਇੱਥੋਂ ਤੁਸੀਂ ਜਿਹੜੀ ਚੀਜ਼ ਚਾਹੀਦੀ ਹੈ ਤੁਸੀਂ ਚੱਕ ਲਓ, ਜਿਹੜਾ ਤੁਹਾਨੂੰ ਕੱਪੜਾ ਪਸੰਦ ਆ ਉਹ ਲੈ ਜਾਓ। ਦੇਖੋ ਮੰਨ ਲਓ ਤੁਹਾਨੂੰ ਆਹ ਚੀਜ਼ ਪਸੰਦ ਆ, ਤੁਸੀਂ ਇਹਨੂੰ ਕੱਢੋ, ਸਾਈਜ਼ ਸਾਰੇ ਇੱਥੇ ਲਿਖੇ ਆ, ਰੇਟ ਕੱਲੇ ਕੱਲੇ ਦੇ ਉੱਤੇ ਲਿਖੇ ਆ। ਆਹ ਦੇਖੋ 388 ਰੁਪਏ ਦਾ। ਨਾਲੇ ਤੁਸੀਂ ਆਪਣੇ ਬਜਟ ਅਨੁਸਾਰ ਇੱਥੋਂ ਚੀਜ਼ ਲੈ ਕੇ ਜਾ ਸਕਦੇ ਆ, ਚਾਹੇ ਤੁਸੀਂ ਲੌਂਗ ਕੋਟ ਤੇ ਲੈਣੇ ਆ, ਚਾਹੇ ਤੁਸੀਂ ਸ਼ਾਰਟ ਕੋਟ ਤੇ ਲੈਣੇ ਆ, ਚਾਹੇ ਤੁਸੀਂ ਲੈਣੇ ਆ ਲੋਅਰ।
ਆ ਦੇਖੋ ਲੋਅਰ ਵੀ ਕੁੜੀਆਂ ਵਾਸਤੇ ਕਿੰਨੇ ਕਿੰਨੇ ਸੋਹਣੇ ਆ ਚੁੱਕੇ, ਪੂਰੇ ਸਟੈਚੂਅਲ ਪੀਸ ਹੈਗੇ ਆ। ਤੇ ਨਾਲ ਦੇਖੋ 6 ਪਾਕਟ ਆ ਚੁੱਕੀ ਹੈ, ਇਹ 'ਚ ਕਲਰ ਡਿਜ਼ਾਈਨ ਤੁਹਾਨੂੰ ਵੱਖੋ ਵੱਖਰੇ ਮਿਲਣੇ ਹੈਗੇ ਆ। ਸਾਈਜ਼ ਉਹਨਾਂ ਵਿੱਚ ਹਰ ਤਰ੍ਹਾਂ ਮਿਲਣੇ ਹੈਗੇ ਆ। ਵੀ ਦੇਖੋ ਕਿੰਨਾ ਸੋਹਣਾ ਆ ਚੁੱਕਾ, ਸਾਈਡ ਤੇ ਪੱਟੀ ਲੱਗੀ ਗਈ ਹੈ। ਕੁੜੀਆਂ ਇਹ ਚੀਜ਼ਾਂ ਲੱਭਦੀਆਂ ਹੈਗੀਆਂ, ਮਾਰੇ ਵੱਡੇ ਵੱਡੇ ਮੌਲਾਂ ਦੌੜਦੀਆਂ ਚੀਜ਼ਾਂ ਲੈਣ ਵਾਸਤੇ, ਪਰ ਰੇਟ ਬਹੁਤ ਜ਼ਿਆਦਾ ਹੁੰਦਾ, ਉੱਥੋਂ ਉਦਾਸ ਹੋ ਕੇ ਆਏ ਨਹੀਂ ਹੈਗੀਆਂ ਵਿਚਾਰੀਆਂ। ਹੁਣ ਤੁਹਾਨੂੰ ਉਦਾਸ ਹੋਣ ਦੀ ਲੋੜ ਨਹੀਂ, ਤੁਸੀਂ Wada Depot ਆ ਕੇ ਆਪਣੀ ਪਸੰਦ ਦੇ ਅਕੋਰਡਿੰਗ ਲੈ ਕੇ ਜਾ ਸਕਦੇ, ਨਾਲੇ ਖੁਸ਼ ਹੋ ਕੇ ਮਾਰੇ ਇੱਥੋਂ ਜਾ ਸਕਦੇ ਆ।
ਚਾਹੇ ਤਾਂ ਤੁਸੀਂ ਲੈਣੀਆਂ ਕਟੀਆਂ ਫਟੀਆਂ ਜੀਨ ਦੀਆਂ ਪੈਂਟਾਂ, ਚਾਹੇ ਤੁਸੀਂ ਲੈਣੀਆਂ ਬੂਟ ਕੱਟ, ਚਾਹੇ ਤੁਸੀਂ ਲੈਣੀਆਂ ਸਕਿਨੀ, ਚਾਹੇ ਤੁਸੀਂ ਲੈਣੀਆਂ ਜ਼ਿਆਦੀਆਂ ਜੇਬਾਂ ਵਾਲੀਆਂ 6 ਪਾਕਟ ਜੀਨ ਦੀਆਂ ਪੈਂਟਾਂ। ਸੋ ਜੀਨ ਦੀਆਂ ਪੈਂਟਾਂ ਦੇ ਵਿੱਚ ਸਾਡੇ ਕੋਲ ਬਹੁਤ ਸਾਰੀ ਵੈਰਾਈਟੀ ਆ। ਰੰਗ ਸਾਡੇ ਕੋਲ ਬਲੈਕ ਲੈ ਜਾਓ, ਬਲੂ ਲੈ ਜਾਓ, ਗ੍ਰੀਨ ਲੈ ਜਾਓ, ਸਕਾਈ ਲੈ ਜਾਓ, ਹਰ ਇੱਕ ਤਰ੍ਹਾਂ ਦਾ ਕਲਰ ਮਿਲ ਜਾਣਾ। ਮਤਲਬ ਜੀਨ ਦੀ ਪੈਂਟ ਦੇ ਵਿੱਚ ਵੀ ਬਹੁਤ ਸਾਰੇ ਡਿਸਕਾਊਂਟ ਤਾਂ ਹੈਗੇ ਆ, ਬਹੁਤ ਸਾਰੇ ਡਿਜ਼ਾਈਨ ਤਾਂ ਹੈਗੇ ਆ, ਕੱਪੜਾ ਵੀ ਸਾਡਾ ਟੌਪ ਦਾ ਆ। ਚਲੋ ਜੀ, ਰੈਡੀਮੇਡ ਕੱਪੜੇ ਨਾਲ ਨਾਲ ਤੁਸੀਂ ਦੇਖੋ ਇੱਥੇ ਪੰਜਾਬੀ ਜੁੱਤੀਆਂ ਲੈਣੀਆਂ, ਇਹਦੇ ਵਿੱਚ ਵੀ ਤੁਹਾਨੂੰ ਬਹੁਤ ਸਾਰੀ ਰੇਂਜ, ਬਹੁਤ ਸਾਰੇ ਡਿਜ਼ਾਈਨ ਮਿਲ ਜਾਣੇ ਆ। ਇਸ ਤੋਂ ਇਲਾਵਾ ਤੁਸੀਂ ਇਹ ਦੇਖ ਸਕਦੇ ਨਾ, ਸਿੰਗਲ ਸਿੰਗਲ ਪੀਸ ਵੀ ਤੁਹਾਡੇ ਲਈ ਬਹੁਤ ਸੋਹਣੇ ਆ। ਤੁਸੀਂ ਪਾਰਟੀ ਵੇਅਰ ਲੈਣੀ ਹੈਗੇ ਸ਼ੂਜ਼, ਜਿਵੇਂ ਤੁਸੀਂ ਸੂਟਸ ਦੇ ਨਾਲ ਪਾਉਣੇ ਆ, ਸ਼ਰਾਰੇ ਗਰਾਰੇ ਲਹਿੰਗੇ ਦੇ ਨਾਲ ਪਾਉਣੇ ਆ, ਦੇਖੋ ਨਾ ਬਹੁਤ ਸਾਰੀ ਰੇਂਜ ਤੁਹਾਨੂੰ ਮਿਲ ਜਾਣੀ ਆ। ਚਾਹੇ ਤੁਸੀਂ ਬੈਲੀ ਲੈਣੀਆਂ ਹੈਗੀਆਂ, ਚਾਹੇ ਤੁਸੀਂ ਦੇਖੋ ਇਸ ਤਰ੍ਹਾਂ ਦੇ ਡਿਜ਼ਾਈਨਰ ਸ਼ੂਜ਼ ਲੈਣੇ ਹੈਗੇ ਆ, ਇਹ ਵੀ ਤੁਹਾਨੂੰ ਮਿਲ ਜਾਣੇ ਆ। ਭਾਜੀ ਕਾਫੀ ਇਹਦੇ ਵਿੱਚ ਤੁਹਾਨੂੰ ਰੇਂਜ ਅਵੇਲੇਬਲ ਹੈਗੀ ਨਾ ਇੱਥੇ।
ਭਾਜੀ ਇੱਥੇ ਹਰ ਤਰ੍ਹਾਂ ਵੈਰਾਈਟੀ ਮਿਲਣੀ, ਘੱਟ ਰੇਟ ਤੇ ਮਿਲਣੀ ਹੈਗੀ ਹੈ, ਠੀਕ ਹੈ। ਇਹ ਨਹੀਂ ਕਿ 50%, 30%, 40%, 70% ਡਿਸਕਾਊਂਟ ਲਾਤੀ ਹੈ, ਠੀਕ ਆ।
ਹੂੰ ਹੂੰ ਹੂੰ
ਆਪਾਂ ਉਹਨਾਂ ਦੀ ਚੀਜ਼ਾਂ ਘੱਟ ਦੇਣੀ ਹੈਗੀ ਆ, ਠੀਕ ਆ। ਨਾਲੇ ਸੇਲਾਂ ਵਾਲਾ ਕੋਈ ਕੰਮ ਨਹੀਂ, ਸਾਨੂੰ ਸੇਲਾਂ ਨਾਲ ਤੁਹਾਨੂੰ ਆਪਾਂ ਚੀਜ਼ ਸਸਤੀ ਦੇਣੀ ਹੈ। ਤੁਸੀਂ Wada Depot ਆ ਕੇ ਆਪਣੀ ਪਸੰਦ ਦੇ ਅਕੋਰਡਿੰਗ ਲੈ ਕੇ ਜਾ ਸਕਦੇ ਆ। ਸਾਡੇ ਕੋਲ 250 ਤੋਂ ਪੰਜਾਬੀ ਤੋਂ ਸ਼ੁਰੂ ਹੋ ਜਾਂਦੀ ਹੈ ਭਾਜੀ।
ਦੇਖੋ ਇਸ ਤੋਂ ਇਲਾਵਾ ਤੁਸੀਂ ਇਹ ਦੇਖੋ ਬੈਡਰੂਮ ਚੱਪਲ ਲੈਣੀ ਆ, ਬਾਥਰੂਮ ਚੱਪਲ ਲੈਣੀ ਆ, ਬਹੁਤ ਸਾਰੀ ਇਹਦੇ ਵਿੱਚ ਤੁਹਾਨੂੰ ਅਵੇਲੇਬਲ ਚੀਜ਼ਾਂ ਮਿਲ ਜਾਂਦੀਆਂ ਹੈਗੀਆਂ। ਤੁਸੀਂ ਕੋਈ ਜਾਣਕਾਰੀ ਲੈਣੀ ਆ, ਕੋਈ ਸਵਾਲ ਹੈਗਾ ਮਨ 'ਚ, ਤਾਂ ਨੰਬਰ ਸਕਰੀਨ ਤੇ ਵੀ ਫੋਨ ਕਰ ਸਕਦੇ ਆ। ਕੈਮਰਾਮੈਨ ਓਮ ਸੰਧੀ ਨਾਲ Hardip Singh Taggar, Saanjh TV, BANGA।